ਕੈਂਡੀਡੇਟ ਦੇ ਵਾਂਗ ਗਲੀ ਗਲੀ, ਮੁਹੱਲਾ ਮੁਹੱਲਾ ਫਿਰ ਕੇ ਆਮ ਪਬਲਿਕ ਦੇ ਕੰਮਕਾਰ ਕਰਾ ਰਹੇ ਨੇ, ਉਹਨਾਂ ਦੇ ਦੁੱਖਾਂ
ਬੈਠੋ, ਤੁਹਾਡੀ ਹਿਸਟਰੀ ਹੈ, ਤੁਹਾਡੀ ਹਿਸਟਰੀ ਹੈ, ਤੁਸੀਂ ਜਾਣਦੇ ਹੋ ਰੋਜ਼। ਤੁਸੀਂ ਵੱਡੇ ਆ ਗਏ, ਤੁਸੀਂ ਖਾਨਦਾਨੀ ਜਾਂਦੇ, ਇਹ ਗਰੀਬਾਂ ਦੇ ਘਰਾਂ ਚੋਂ ਆ ਗਏ। ਇਹ ਮਟੀਰੀਅਲ ਕਿਹੋ ਜਿਹਾ ਆ ਗਿਆ? ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਯਾਰ?
ਲੀਡਰ ਆਫ the house ਨੂੰ ਬੇਨਤੀ ਹੈ।
ਕੈਂਡੀਡੇਟ ਦੇ ਵਾਂਗ ਗਲੀ ਗਲੀ, ਮੁਹੱਲਾ ਮੁਹੱਲਾ ਫਿਰ ਕੇ ਆਮ ਪਬਲਿਕ ਦੇ ਕੰਮਕਾਰ ਕਰਾ ਰਹੇ ਨੇ, ਉਹਨਾਂ ਦੇ ਦੁੱਖਾਂ ਸੁੱਖਾਂ 'ਚ ਆਪਦਾ ਹਿੱਸਾ ਪਾਉਂਦੇ ਨੇ। ਸੋ ਆਪਾਂ ਇੱਕ ਇਹੋ ਜਿਹਾ ਕੈਂਡੀਡੇਟ ਚੁਣੀਏ ਜਿਹਨੂੰ ਕੰਮ ਕਰਨ ਦਾ ਸ਼ੌਂਕ ਹੈ। ਤੁਸੀਂ ਬਹੁਤ ਸਾਰੇ ਕੰਮ ਦੇਖੇ ਹੋਣਗੇ ਮਗਰਲੇ ਤਿੰਨ ਮਹੀਨਿਆਂ ਤੋਂ ਜੋ ਲੁਧਿਆਣੇ 'ਚ ਉਹਨਾਂ ਨੇ ਰਹਿ ਕੇ ਕਰਾਏ। ਇਹ ਇਲੈਕਸ਼ਨ ਦੀ ਵੀ ਲੋੜ ਨਹੀਂ ਸੀ ਪੈਣੀ ਜੇ ਸਾਡੇ ਵੀਰ, ਸਾਡੇ ਗੋਗੀ ਜੀ ਸਾਡੇ ਵਿੱਚ ਹੁੰਦੇ ਅੱਜ, ਪਰ ਉਹ ਸਾਨੂੰ ਸਮੇਂ ਤੋਂ ਪਹਿਲਾਂ ਵਿਛੋੜਾ ਦੇ ਕੇ ਦੁਨੀਆ ਤੋਂ ਚਲੇ ਗਏ, ਤਾਂ ਹੀ ਇਲੈਕਸ਼ਨ ਦੀ ਲੋੜ ਪਈ। ਮੈਨੂੰ ਲੱਗਦਾ ਹੈ ਕਿ ਜਦੋਂ ਇਲੈਕਸ਼ਨ ਹੁੰਦਾ ਨਾ, ਤੇ ਹਰੇਕ ਲੀਡਰ ਨੂੰ ਗਲੀ ਗਲੀ ਫਿਰਨ ਦਾ ਮੌਕਾ ਮਿਲਦਾ ਤੇ ਸਾਨੂੰ ਵੀ ਪਤਾ ਲੱਗ ਜਾਂਦਾ ਕਿ ਕਿਹੜੇ ਤੇ ਕਰਾਉਣ ਦੀ ਲੋੜ ਹੈ। ਤੇ ਮੈਂ ਇੱਕ ਗੱਲ ਹਮੇਸ਼ਾ ਜਿੰਨੀ ਵਾਰ ਵੀ ਲੁਧਿਆਣੇ 'ਚ ਫਿਰੀ ਹਾਂ, ਇੱਕ ਗੱਲ ਮੈਂ ਦੇਖੀ ਹੈ ਕਿ ਇੱਥੋਂ ਦੀਆਂ ਲੇਡੀਜ਼ ਬਹੁਤ ਪੜ੍ਹੀਆਂ ਲਿਖੀਆਂ ਨੇ। ਉਹ ਆਪਦੇ ਹੱਕ ਸਿੱਧਾ ਸਾਨੂੰ ਆ ਕੇ ਕਹਿੰਦੀਆਂ ਨੇ, ਸਾਨੂੰ ਗਲੀ 'ਚ ਪਾਰਕ ਚਾਹੀਦਾ ਹੈ ਜਾਂ ਸਾਨੂੰ ਮੁਹੱਲਾ ਕਲੀਨਿਕ ਚਾਹੀਦਾ ਹੈ ਜਾਂ ਸਾਡੇ ਸਕੂਲ ਨੂੰ ਗ੍ਰਾਂਟ ਚਾਹੀਦੀ ਹੈ। ਜੋ ਵੀ ਚੀਜ਼ ਹੈ, ਉਹ ਪੂਰੇ ਫਰੰਟ ਫੁੱਟ ਤੇ ਆ ਕੇ ਮੰਗ ਸਕਦੀਆਂ ਨੇ। ਉਹ ਇੰਨੀਆਂ ਪੜ੍ਹੀਆਂ ਲਿਖੀਆਂ ਤੇ ਤਜਰਬੇਦਾਰ ਨੇ, ਉਹਨਾਂ ਨੇ ਦੁਨੀਆ ਦੇਖੀ ਹੋਈ ਹੈ। ਸੋ ਲੁਧਿਆਣੇ ਦੇ ਲੋਕ, ਤੁਸੀਂ ਸਾਰੇ ਬਹੁਤ ਪੜ੍ਹੇ ਲਿਖੇ ਹੋ। ਮੇਰੀ ਅਪੀਲ ਹੈ ਕਿ ਆਪਾਂ ਇੱਕ ਚੰਗੀ ਸਰਕਾਰ, ਚੰਗੇ ਇਨਸਾਨ ਨੂੰ ਚੁਣੀਏ। ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਹੀ ਦੋ ਹਜ਼ਾਰ ਬਾਈ ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ। ਅਸੀਂ ਉਸੇ ਪਿਆਰ ਦੀ ਉਮੀਦ ਤੁਹਾਡੇ ਤੋਂ ਫਿਰ ਕਰਦੇ ਹਾਂ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਸਿਰਫ ਆਮ ਬੰਦੇ ਬਾਰੇ ਸੋਚਦੀ ਹੈ। ਕਦੇ ਵੀ ਮੁੱਖ ਮੰਤਰੀ ਸਾਹਿਬ ਨੇ ਜਾਂ ਸਾਡੇ ਪਾਰਟੀ ਦੇ ਕਿਸੇ ਵੀ ਲੀਡਰ ਨੇ ਕੋਈ ਵੱਡੇ ਵੱਡੇ ਰਜਵਾੜਿਆਂ ਦੇ ਹੱਕ 'ਚ ਫੈਸਲੇ ਨਹੀਂ ਕੀਤੇ। ਜੇ ਫੈਸਲੇ ਕੀਤੇ ਨੇ ਤੇ ਆਮ ਪਬਲਿਕ ਦੇ ਹੱਕ 'ਚ ਕੀਤੇ ਨੇ। ਜੇ ਬਿਜਲੀ ਫ੍ਰੀ ਕੀਤੀ ਤਾਂ ਉਹਨਾਂ ਨੇ ਬਿਨਾਂ ਵਿਤਕਰੇ ਤੋਂ ਹਰ ਘਰ ਨੂੰ ਬਿਜਲੀ ਫ੍ਰੀ ਕੀਤੀ ਆ। ਛੇ ਸੌ ਯੂਨਿਟ ਬਿਜਲੀ ਹਰ ਘਰ ਨੂੰ ਮਿਲਦੀ ਆ। ਜੇ ਆਪਾਂ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਸਿੱਖਿਆ ਕ੍ਰਾਂਤੀ ਦੇ ਰੂਪ 'ਚ ਬਹੁਤ ਵੱਡੀ ਮੁਹਿੰਮ ਛੇੜੀ ਤੇ ਹਰ ਪਿੰਡ ਦੇ ਹਰ ਸਕੂਲ ਨੂੰ ਗ੍ਰਾਂਟਾਂ ਦਿੱਤੀਆਂ ਜਾ ਰਹੀਆਂ ਨੇ ਕਿ ਸਾਡੇ ਬੱਚਿਆਂ ਨੂੰ ਕੋਈ ਦਿੱਕਤ ਨਾ ਆਵੇ। ਜਿੱਥੇ ਟੀਚਰ ਨਹੀਂ ਹੈਗੇ, ਉੱਥੇ ਟੀਚਰ ਮੁਹੱਈਆ ਕਰਾਏ ਗਏ। ਤੇ ਸਭ ਤੋਂ ਵੱਡੀ ਗੱਲ ਹੈ, ਜਿਹੜੇ ਟੀਚਰ ਕੱਚੇ ਸੀਗੇ, ਤੁਸੀਂ ਦੇਖਿਆ ਹੋਊਗਾ ਪੁਰਾਣੀਆਂ ਸਰਕਾਰਾਂ 'ਚ ਧਰਨੇ ਲੱਗਦੇ ਸੀ, ਟੀਚਰ ਕਹਿੰਦੇ ਸੀ ਸਾਡੀ ਤਨਖਾਹ ਵਧਾਓ ਜਾਂ ਸਾਨੂੰ ਪੱਕੇ ਕਰੋ। ਉਹਨਾਂ ਦੀਆਂ ਤਨਖਾਹਾਂ ਵੀ ਵਧਾਈਆਂ ਗਈਆਂ ਤੇ ਜਿਨ੍ਹਾਂ ਨੂੰ ਪੱਕੇ ਕਰਨ ਦੀ ਲੋੜ ਸੀ, ਉਹਨਾਂ ਨੂੰ ਪੱਕੇ ਕੀਤਾ ਗਿਆ ਕਿ ਸਾਡੇ ਬੱਚਿਆਂ ਦੀ ਪੜ੍ਹਾਈ ਲਿਖਾਈ 'ਚ ਕੋਈ ਫਰਕ ਨਾ ਪਵੇ। ਤੀਜੀ ਵੱਡੀ ਗੱਲ ਸੀ ਕਿ ਸਿਹਤ ਸੁਵਿਧਾਵਾਂ ਦਾ ਧਿਆਨ ਦਿੱਤਾ ਜਾਵੇ। ਸਾਡੇ ਮਾਵਾਂ ਭੈਣਾਂ ਨੂੰ, ਬਜ਼ੁਰਗਾਂ ਨੂੰ ਜੇ ਲੋੜ ਪੈਂਦੀ ਸੀ ਇਲਾਜ ਕਰਾਉਣ ਦੀ ਤਾਂ ਬਹੁਤ ਦਿੱਕਤ ਆਉਂਦੀ ਸੀ।
ਹਜ਼ਾਰਾਂ ਰੁਪਈਆਂ ਦਾ ਖਰਚਾ ਹੁੰਦਾ ਸੀ। ਸੋ ਸਰਕਾਰ ਨੇ ਮੁਹੱਲਾ ਕਲੀਨਿਕ ਵਰਗੇ ਵਧੀਆ ਕਲੀਨਿਕ ਨੇ ਜਿਹੜੇ ਉਹ ਹਰ ਹਲਕੇ ਨੂੰ ਦਿੱਤੇ ਨੇ। ਸਿਵਲ ਹਸਪੀਟਲ ਦਾ ਤੁਸੀਂ ਆਪ ਦਾ ਦੇਖ ਲਓ ਲੁਧਿਆਣੇ ਦਾ, ਉਹਦੀ ਵੀ ਕਰੋੜਾਂ ਰੁਪਈਆ ਗ੍ਰਾਂਟਾਂ ਉਹਨੂੰ ਦਿੱਤੀਆਂ ਨੇ ਕਿ ਉਹਦੀ ਹਾਲਾਤ ਹੈ ਜਿਹੜੇ ਉਹ ਵਧੀਆ ਕੀਤੇ ਜਾ ਸਕਣ। ਸੋ ਸਰਕਾਰ ਆਪਣੇ ਕੰਮ ਕਰ ਰਹੀ ਹੈ। ਮੈਨੂੰ ਅਪੀਲ ਹੈ, ਮੈਂ ਤੁਹਾਨੂੰ ਅਪੀਲ ਕਰਨ ਆਈ ਹਾਂ ਕਿ ਤੁਸੀਂ ਵੀ ਇੱਕ ਚੰਗੀ ਸਰਕਾਰ ਦਾ, ਚੰਗੇ ਇਨਸਾਨ ਦਾ ਸਾਥ ਦਿਓ ਤੇ ਜਿਹੜੀ ਆਪਦੀ ਵੋਟ ਹੈ ਉਹ ਇੱਕੇ ਨਿਸ਼ਾਨ ਯਾਦ ਰੱਖਣਾ, ਝਾੜੂ ਦਾ, ਝਾੜੂ ਦਾ ਬਟਨ ਦਬਾ ਕੇ ਆਇਓ, ਕਿਉਂਕਿ ਜਿਹੜੀ ਸਰਕਾਰ ਚੰਗੇ ਕੰਮ ਕਰਦੀ ਹੈ, ਆਪਣਾ ਵੀ ਫਰਜ਼ ਬਣਦਾ ਕਿ ਆਪਾਂ ਉਹਦੇ ਨਾਲ ਜੁੜੀਏ, ਚੰਗੇ ਕੰਮਾਂ ਦੇ ਨਾਲ ਜੁੜੀਏ। ਤੇ ਸੰਜੀਵ ਅਰੋੜਾ ਜੀ, ਜਿਵੇਂ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਹੀ ਐਲਾਨ ਕੀਤਾ ਕਿ ਸਿਰਫ ਇੱਕ ਐਮਐਲਏ ਨਹੀਂ, ਬਤੌਰ ਵਜ਼ੀਰ ਉਹ ਲੁਧਿਆਣੇ ਦੀ ਸੇਵਾ ਕਰਨਗੇ। ਸੋ ਤੁਹਾਡੇ ਸਾਰਿਆਂ ਲਈ ਬਹੁਤ ਵਧੀਆ ਮੌਕਾ ਹੈ ਕਿ ਤੁਸੀਂ ਇੱਕ ਇਹੋ ਜਿਹਾ ਇਨਸਾਨ ਚੁਣੋ ਜਿਹੜਾ ਲੁਧਿਆਣੇ ਦੀ ਤਰੱਕੀ ਨੂੰ ਦਸ ਗੁਣਾ ਜ਼ਿਆਦਾ ਵਧਾ ਦੇ ਤੇ ਤੁਹਾਡੇ ਸਾਰਿਆਂ ਦੇ ਜਿਹੜੇ ਕੰਮ ਕਾਰ ਨੇ ਉਹ ਦੁੱਗਣੀ ਰਫ਼ਤਾਰ ਨਾਲ ਹੋਣ। ਸੋ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਇੱਥੇ ਪਹੁੰਚਣ ਲਈ। ਕਿ ਨਿਸ਼ਾਨ ਯਾਦ ਰੱਖਣਾ, ਝਾੜੂ ਦਾ ਨਿਸ਼ਾਨ। ਅੱਧਾ ਘੰਟਾ ਲੱਗਦਾ ਵੋਟ ਪਾਉਣ ਨੂੰ, ਤੁਸੀਂ ਅੱਧੇ ਘੰਟੇ ਦੀ ਗਰਮੀ ਸਾਡੇ ਲਈ ਝੱਲ ਲਿਓ, ਸੰਜੀਵ ਅਰੋੜਾ ਜੀ ਲਈ ਝੱਲ ਲਿਓ, ਕਿਉਂਕਿ ਅੱਗੋਂ ਜਿਹੜੀ ਵੀ ਤੁਹਾਡੇ ਕੰਮ ਕਰਨੇ ਫਿਰ ਉਹ ਜ਼ਿੰਮੇਵਾਰੀ ਸੰਜੀਵ ਅਰੋੜਾ ਜੀ ਦੀ ਤੇ ਮੁੱਖ ਮੰਤਰੀ ਸਾਹਿਬ ਦੀ ਹੋਊਗੀ। ਤੁਹਾਡਾ ਕੰਮ ਹੈ ਵੋਟ ਪਾਉਣ ਤੱਕ, ਇੱਕ ਚੰਗੇ ਇਨਸਾਨ ਨੂੰ ਚੁਣਨ ਤੱਕ ਤੁਹਾਡਾ ਕੰਮ ਹੁੰਦਾ। ਸੋ ਮੇਰੀ ਇੰਨੀ ਕੁ ਬੇਨਤੀ ਹੈ ਕਿ ਤੁਸੀਂ ਝਾੜੂ ਦਾ ਨਿਸ਼ਾਨ ਯਾਦ ਰੱਖਣਾ ਤੇ ਪਹਿਲੇ ਨੰਬਰ ਦਾ ਬਟਨ ਦਬਾ ਕੇ ਸੰਜੀਵ ਅਰੋੜਾ ਜੀ ਨੂੰ ਭਾਰੀ ਲੀਡ ਨਾਲ ਇੱਥੋਂ ਜਿਤਾ ਕੇ ਭੇਜੋ। ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਡਾਕਟਰ ਗੁਰਪ੍ਰੀਤ ਕੌਰ ਮਾਨ ਜੀ ਦਾ, ਆਪਣਾ ਕੀਮਤੀ ਸਮਾਂ ਕੱਢ ਕੇ ਆਏ, ਆਪਣੇ ਵਿਚਾਰ ਸਾਂਝੇ। ਮਿਨਿਸਟਰ ਸ਼੍ਰੀ ਅਮਨ ਅਰੋੜਾ ਜੀ ਆਪਣੇ ਵਿਚਾਰ ਸਾਂਝੇ ਕਰਨਗੇ।
ਬਹੁਤ ਹੀ ਪਰਮ ਤੇ ਸਤਿਕਾਰਯੋਗ ਅੱਜ ਦੇ ਇਸ ਪ੍ਰੋਗਰਾਮ, ਇਸ ਸਭਾ ਦੇ ਵਿੱਚ ਪਹੁੰਚੇ ਮੇਰੇ ਸਾਰੇ ਹੀ ਸਤਿਕਾਰਯੋਗ ਬਜ਼ੁਰਗੋ, ਮੇਰੀਓ ਮਾਤਾਓ, ਭੈਣੋ, ਨੌਜਵਾਨ ਸਾਥੀ ਵੀਰੋ, ਔਰ ਸਟੇਜ ਉੱਤੇ ਤੁਹਾਡੇ ਮੁਖਾਤਬ ਹੋ ਕੇ ਗਏ ਡਾਕਟਰ ਗੁਰਪ੍ਰੀਤ ਕੌਰ ਮਾਨ ਜੀ ਔਰ ਉਹਨਾਂ ਦੇ ਨਾਲ ਸੰਜੀਵ ਅਰੋੜਾ ਜੀ ਦੇ ਧਰਮ ਪਤਨੀ ਭੈਣ ਸੋਨੂ ਅਰੋੜਾ ਜੀ, ਸਟੇਜ ਉੱਤੇ ਵਿਰਾਜਮਾਨ ਮੇਰੇ ਕੈਬਨਿਟ ਦੇ ਸਾਥੀ ਮੇਰੇ ਵੀਰ ਸਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਸ਼੍ਰੀ ਮਦਨ ਲਾਲ ਬੱਗਾ ਜੀ ਐਮਐਲਏ ਸਾਹਿਬ, ਸਰ ਕੁਲਵੰਤ ਸਿੰਘ ਜੀ ਸਿੱਧੂ ਸਾਹਿਬ, ਤੁਹਾਡੇ ਆਪਣੇ ਇਸ ਵਾਰਡ ਦੇ ਮਿਊਨਿਸਪਲ ਕੌਂਸਲਰ ਮਹਿਕ ਜੀ, ਟੀਨਾ ਜੀ, ਸਾਰੇ ਹੀ ਲਖਵੀਰ ਸਿੰਘ ਰਾਏ ਜੀ, ਸਰ ਕੁਲਵੰਤ ਸਿੰਘ ਸਿੱਧੂ ਜੀ, ਟੀਨੂ ਜੀ, ਕਿਹਦਾ ਕਿਹਦਾ ਨਾਮ ਲਵਾਂ, ਸਾਰੇ ਹੀ ਸਤਿਕਾਰਯੋਗ ਸਾਥੀ ਅੱਜ ਇੱਥੇ ਮੌਜੂਦ ਨੇ। ਸਾਥੀਓ, ਫਤਿਹ ਕਰੋ ਪ੍ਰਵਾਨ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਤਿਕਾਰਯੋਗ ਸਾਥੀਆਂ ਨੂੰ ਬਹੁਤ ਹੀ ਪਿਆਰ ਔਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਮੇਰੇ ਵੀਰੋ, ਚੋਣਾਂ ਦਾ ਮਾਹੌਲ ਹੈ, ਅਖਾੜਾ ਜਿਹੜਾ ਉਹ ਭਖਿਆ ਹੋਇਆ ਹੈ ਔਰ ਅੱਜ ਤੋਂ ਮਹਿਜ਼ ਚਾਰ ਦਿਨ ਬਾਅਦ ਲੁਧਿਆਣਾ ਵੈਸਟ ਨੇ ਇੱਕ ਬਹੁਤ ਵੱਡਾ ਸੁਨੇਹਾ, ਬਹੁਤ ਵੱਡਾ ਫਤਵਾ ਜਿਹੜਾ ਦੇਣਾ, ਜਿਹਦੇ ਜਿਹਦੀ ਗੂੰਜ ਹੈ ਜਿਹੜੀ ਉਹ ਸਮੁੱਚੇ ਪੰਜਾਬ ਦੇ ਵਿੱਚ ਜਾਊਗੀ। ਮੈਂ ਨਿੱਜੀ ਤੌਰ ਤੇ ਇਹ ਮੰਨ ਕੇ ਚੱਲਦਾ ਕਿ ਰਾਜਨੀਤੀ ਦੇ ਵਿੱਚ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ ਔਰ ਇਹੀ ਸੁਨੇਹਾ ਤੁਸੀਂ ਲੁਧਿਆਣਾ ਵੈਸਟ ਦੇ ਲੋਕਾਂ ਨੇ ਪੂਰੇ ਪੰਜਾਬ ਨੂੰ ਦੇਣਾ ਹੈ। ਇਹ ਠੀਕ ਹੈ ਕਿ ਚੋਣਾਂ ਦਾ ਮਾਹੌਲ ਕਿਉਂਕਿ ਭਖਿਆ ਹੋਇਆ ਹੈ, ਅਸੀਂ ਸਾਰਿਆਂ ਨੇ ਔਰ ਦੂਜੀਆਂ ਪਾਰਟੀਆਂ ਦੇ ਲੀਡਰਾਂ ਨੇ ਵੀ, ਉਮੀਦਵਾਰਾਂ ਨੇ ਵੀ, ਸਾਰਿਆਂ ਨੇ ਲੋਕਾਂ ਦੀ ਕਚਹਿਰੀ ਦੇ ਵਿੱਚ ਆਉਣਾ ਹੈ, ਆਪੋ ਆਪਣੀ ਗੱਲ ਕਰਨੀ ਹੈ। ਪਰ ਮੈਂ ਸਮਝਦਾ ਕਿ ਸਾਡੀਆਂ ਗੱਲਾਂ ਸੁਣਨ ਤੋਂ ਇਲਾਵਾ ਲੋਕਾਂ ਨੂੰ ਖੁਦ ਆਪ ਮਨ ਬਣਾਉਣਾ ਪਊਗਾ ਕਿ ਕਿਹੜਾ ਵਿਅਕਤੀ, ਕਿਹੜੀ ਪਾਰਟੀ ਉਹਨਾਂ ਦੇ ਹੱਕ ਦੇ ਵਿੱਚ ਹੈ, ਉਹਨਾਂ ਦੇ ਹਿੱਤ ਦੇ ਵਿੱਚ ਹੈ। ਇਹਦੇ ਲਈ ਤੁਲਨਾ ਕਰਨੀ ਬਹੁਤ ਜ਼ਰੂਰੀ ਹੈ। ਤੁਲਨਾ ਕਿਸ ਚੀਜ਼ ਦੀ? ਪਹਿਲੀ ਤੁਲਨਾ ਸਰਕਾਰਾਂ ਦੀ। ਇੱਕ ਪਾਸੇ ਉਹ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਕਿ ਜਿਸ ਨੇ ਪਿਛਲੇ ਤਿੰਨ ਸਾਲਾਂ ਦੇ ਵਿੱਚ ਬੇਤਹਾਸ਼ਾ ਕੰਮ ਕਹੇ, ਬੇਤਹਾਸ਼ਾ ਕੰਮ ਕੀਤੇ ਜਿਹੜੇ ਕਹੇ ਵੀ ਨਹੀਂ ਸੀਗੇ, ਔਰ ਉਹਨਾਂ ਤੋਂ ਪਹਿਲਾਂ ਪਿਛਲੇ ਸਮੇਂ ਦੇ ਵਿੱਚ ਕਾਂਗਰਸ, ਬੀਜੇਪੀ ਔਰ ਅਕਾਲੀ ਦਲ ਦੀਆਂ ਸਰਕਾਰਾਂ ਜਿਨ੍ਹਾਂ ਨੇ ਕਸਮਾਂ ਤਾਂ ਵੱਡੀਆਂ ਵੱਡੀਆਂ ਖਾਧੀਆਂ, ਪਰ ਕੀਤਾ ਕੀ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਦੂਜੀ ਤੁਲਨਾ, ਦੂਜਾ ਕੰਪੈਰੀਜ਼ਨ ਪਾਰਟੀ ਦਾ, ਇੱਕ ਪਾਸੇ ਉਹ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਇੱਕ ਪਰਿਵਾਰ ਵਾਂਗੂ ਇੱਕ ਮੁੱਠ, ਇੱਕ ਜੁੱਟ ਹੋ ਕੇ ਉੱਪਰ ਤੋਂ ਲੈ ਕੇ ਥੱਲੇ ਤੱਕ ਪੰਜਾਬ ਦੇ ਲੋਕਾਂ ਦੀ ਲੜਾਈ ਲੜਦੀ ਹੈ, ਹਿੱਤਾਂ ਦੀ ਲੜਾਈ ਲੜਦੀ ਹੈ, ਤੇ ਦੂਜੇ ਪਾਸੇ ਉਹ ਪਾਰਟੀ ਜਿਹਦੇ ਵਿੱਚ ਉਹਨਾਂ ਦੇ ਆਪਸੀ ਲੀਡਰ ਹੀ ਜਿਹੜੇ ਢਾਈ ਟੋਟਰੂ ਨੇ ਤੇ ਕਿਸ ਤਰੀਕੇ ਦੇ ਨਾਲ ਇੱਕ ਦੂਜੇ ਦੇ ਗਲਾਵਾਂ ਦੇ ਵਿੱਚ ਹੱਥ ਪਾਈ ਖੜੇ ਨੇ, ਇੱਕ ਦੂਜੇ ਨੂੰ ਠਿੱਬੀ ਲਾਉਣ ਵਾਲੇ ਪਾਸੇ ਲੱਗੇ ਖੜੇ ਨੇ। ਉਹ ਮੇਰੇ ਵੀਰੋ, ਉਹ ਜਿਵੇਂ ਸਿਆਣੇ ਕਹਿੰਦੇ ਨੇ ਕਿ ਏਕੇ ਦੇ ਵਿੱਚ ਹੀ ਬਰਕਤ ਹੁੰਦੀ ਹੈ। ਜਿਹੜਾ ਪਰਿਵਾਰ ਆਪ ਇਕੱਠਾ ਨਹੀਂ ਰਹਿ ਸਕਦਾ, ਉਹ ਲੁਧਿਆਣੇ ਵੈਸਟ ਨੂੰ ਕੀ ਇਕੱਠਾ ਰੱਖੂਗਾ? ਜਿਹੜਾ ਪਰਿਵਾਰ ਆਪ ਇਕੱਠੇ ਨਹੀਂ ਚਾਰ ਲੀਡਰ ਰਹਿ ਸਕਦੇ, ਉਹ ਲੁਧਿਆਣੇ ਨੂੰ ਜਾਂ ਪੰਜਾਬ ਦੇ ਹਿੱਤ ਦੀ ਗੱਲ ਕਦੋਂ ਸੋਚਣਗੇ ਔਰ ਕਿਵੇਂ ਸੋਚਣਗੇ? ਸੋ ਮੇਰੇ ਵੀਰੋ, ਇਹ ਬਹੁਤ ਵੱਡਾ ਸਵਾਲ ਹੈ ਜਿਹੜਾ ਅੱਜ ਲੁਧਿਆਣੇ ਵੈਸਟ ਦੇ ਲੋਕਾਂ ਨੇ ਜਦੋਂ ਪਾਰਟੀਆਂ ਦਾ ਕੰਪੈਰੀਜ਼ਨ ਹੋਣਾ। ਮੈਂ ਗੱਲ ਜਿੱਥੋਂ ਪਹਿਲਾਂ ਸ਼ੁਰੂ ਕੀਤੀ ਸੀ ਕਿ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ। ਇੱਕ ਪਾਸੇ ਸ਼੍ਰੀ ਸੰਜੀਵ ਅਰੋੜਾ ਤੁਹਾਡੇ ਆਪਣੇ ਉਮੀਦਵਾਰ, ਜਿਨ੍ਹਾਂ ਨੇ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਜਦੋਂ ਰਾਜ ਸਭਾ ਦੇ ਮੈਂਬਰ ਬਣੇ, ਵੋਟ ਮੈਂਬਰ ਬਣਨ ਦੇ ਲਈ ਕੁਝ ਕਰਨ ਦੀ ਲੋੜ ਨਹੀਂ ਹੁੰਦੀ, ਪਰ ਫਿਰ ਵੀ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ, ਜਿਸ ਮਿਹਨਤ, ਜਿਸ ਇਮਾਨਦਾਰੀ, ਜਿਸ ਲਿਆਕਤ, ਜਿਸ ਹਲੀਮੀ ਔਰ ਜਿਸ ਸ਼ਰਾਫਤ ਦੇ ਨਾਲ ਉਹਨਾਂ ਨੇ ਲੁਧਿਆਣੇ ਦੀ ਸੇਵਾ ਕੀਤੀ ਹੈ, ਉਹ ਜੱਗ ਜ਼ਾਹਿਰ ਹੈ। ਤੇ ਦੂਜੇ ਪਾਸੇ ਉਹ ਲੋਕ, ਉਹ ਲੀਡਰ ਕਿ ਜਿਨ੍ਹਾਂ ਨੇ ਜਦੋਂ ਸੱਤਾ ਮਿਲ ਗਈ, ਜਦੋਂ ਕੁਰਸੀ ਮਿਲ ਗਈ, ਸਾਹਮਣੇ ਜਿਹੜੇ ਉਹਨਾਂ ਤੇ ਉਹ ਲੱਗਦੇ ਰਹੇ, ਪਰਚੇ ਕਰਾਉਣ ਦਾ ਕਲਚਰ, ਧੱਕੇ ਕਰਾਉਣ ਦਾ ਕਲਚਰ, ਲੋਕਾਂ ਦੇ ਪਲਾਟਾਂ ਦੇ ਉੱਪਰ ਕਬਜ਼ੇ ਕਰਾਉਣ ਦਾ ਕਲਚਰ, ਇਹ ਬਦਕਿਸਮਤੀ ਰਹੀ ਹੈ ਲੁਧਿਆਣੇ ਦੇ ਵਿੱਚ ਕਿ ਪਿਛਲੀਆਂ ਰਵਾਇਤੀ ਪਾਰਟੀਆਂ ਦੇ ਸਰਕਾਰਾਂ ਵੇਲੇ ਇਹ ਚੱਲਦਾ ਰਿਹਾ। ਸੋ ਮੇਰੇ ਵੀਰੋ, ਅੱਜ ਸਮਾਂ ਕਿ ਲੁਧਿਆਣਾ ਜਿਹੜਾ ਕਿ ਹੱਬ ਹੈ, ਜਿਹੜਾ ਕਿ ਉੱਥੋਂ ਇੱਕ ਚੰਗੀ ਸ਼ਰਾਫਤ, ਇਮਾਨਦਾਰੀ ਔਰ ਹਲੀਮੀ ਵਾਲੀ ਰਾਜਨੀਤੀ ਦੀ ਸ਼ੁਰੂਆਤ ਕਰਨ ਦਾ ਸਮਾਂ ਜਿਹੜਾ ਉਹ ਆ ਚੁੱਕਿਆ। ਔਰ ਇਸ ਤੋਂ ਇਲਾਵਾ ਵੀ ਕਿਤੇ ਤਾਂ ਇੱਕ ਪਾਸੇ ਜੇ ਕਿਤੇ ਕਿਸੇ ਪਾਰਟੀ ਨੂੰ ਆਪਾਂ ਹੋਰ ਵੋਟ ਪਾ ਦਿੰਨੇ ਆ ਤੇ ਉਹਨਾਂ ਨੇ ਜਦੋਂ ਆਪਾਂ, ਜਿੱਥੋਂ ਮੈਂ ਗੱਲ ਪਹਿਲਾਂ ਕਿਹਾ ਸੀ ਕਿ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ, ਸੰਜੀਵ ਅਰੋੜਾ ਨੂੰ ਪਾਉਂਦੇ ਹੋ, ਸਿੱਧਾ ਮੰਤਰੀ ਨੂੰ ਲੁਧਿਆਣਾ ਵੈਸਟ ਵੋਟ ਪਾ ਰਿਹਾ ਹੈ, ਜਿਹਦਾ ਜਿਨ੍ਹਾਂ ਦੀ ਜ਼ਿੰਮੇਵਾਰੀ ਹੋਏਗੀ ਕਿ ਮੁੱਖ ਮੰਤਰੀ ਔਰ ਬਾਕੀ ਮੰਤਰੀਆਂ ਦੀ ਜਾ ਕੇ ਬਾਂਹ ਫੜ ਕੇ ਉਹਨਾਂ ਤੋਂ ਕੰਮ ਕਰਾ ਸਕਣ। ਤੇ ਦੂਜੇ ਪਾਸੇ ਆਪਾਂ ਕਿਸੇ ਹੋਰ ਪਾਰਟੀ ਦੇ ਉਮੀਦਵਾਰ ਨੂੰ ਪਾ ਦਿੰਦੇ ਆ ਵੋਟ, ਤੇ ਜਦੋਂ ਕੋਈ ਮੇਰੇ ਵੀਰੋ ਕੰਮ ਨੂੰ ਜਾਊਗਾ, ਇੱਕੋ ਗੱਲ ਕਹਿ ਕੇ ਖਹਿੜਾ ਛੁਡਾ ਲੈਣਗੇ ਕਿ ਭਾਈ ਮੈਂ ਤੁਹਾਡਾ ਕੰਮ ਕਿਵੇਂ ਕਰ ਸਕਦਾ, ਆਪਣੀ ਕਿਹੜਾ ਸਰਕਾਰ ਹੈ। ਸੋ ਜਿਹੜਾ ਵਿਅਕਤੀ ਕੰਮ ਕਰਾਉਣ ਦੀ ਨਾ ਇੱਛਾ ਰੱਖਦਾ ਹੈ, ਨਾ ਉਸ ਪੋਜੀਸ਼ਨ ਦੇ ਵਿੱਚ ਹੋਊਗਾ, ਤੇ ਉਹੋ ਜਿਹੇ ਬੰਦੇ ਨੂੰ, ਉਹੋ ਜਿਹੀ ਪਾਰਟੀ ਨੂੰ ਵੋਟ ਪਾ ਕੇ ਵੋਟ ਖੂਹ ਖਾਤੇ ਆਪਾਂ ਕਿਉਂ ਪਾਉਣੀ ਹੈ, ਇਹ ਅੱਜ ਲੁਧਿਆਣਾ ਵੈਸਟ ਨੂੰ ਸੋਚਣ ਦੀ ਲੋੜ ਹੈ। ਸੋ ਮੇਰੇ ਵੀਰੋ, ਤਕੜੇ ਹੋ ਜਾਓ, ਹੰਬਲਾ ਮਾਰੋ। ਔਰ ਇਹ ਜਿਹੜੀ ਇਹ ਜਿਹੜੀ ਚੋਣ ਹੈ, ਇਹਦੇ 'ਚ ਠੀਕ ਹੈ ਕਿ ਹਰ ਚੋਣ ਹੈ ਜਿਹੜੀ ਉਹ ਬੜੀ ਵੱਕਾਰੀ ਹੁੰਦੀ ਹੈ, ਉਹ ਤੇ ਬੜੇ ਵੱਡੇ ਦਾਅ ਲੱਗੇ ਹੁੰਦੇ ਨੇ ਸਾਰੀਆਂ ਪਾਰਟੀਆਂ ਦੇ, ਪਰ ਇਸ ਚੋਣ ਦੇ ਜੇ ਆਪਾਂ ਰਿਜ਼ਲਟ ਦੀ ਗੱਲ ਕਰ ਲਈਏ ਤੇ ਅੱਜ ਆਮ ਆਦਮੀ ਪਾਰਟੀ ਦਾ ਇੱਕ ਐਮਐਲਏ ਹੋਰ ਸੰਜੀਵ ਅਰੋੜਾ ਜਿੱਤ ਜਾਂਦੇ ਨੇ, ਪਚਾਨਵੇਂ ਤੋਂ ਛਿਆਨਵੇਂ ਹੋ ਜਾਣਗੇ, ਨਹੀਂ ਜਿੱਤਦਾ ਤਾਂ ਵੀ ਸਰਕਾਰ ਹੈ ਜਿਹੜੀ ਉਹ ਚੱਲਦੀ ਰਹਿਣੀ ਹੈ। ਦੂਜੇ ਪਾਸੇ ਕੋਈ ਪਾਰਟੀ ਹੋਵੇ, ਅਕਾਲੀ ਦਲ ਹੋਵੇ, ਬੀਜੇਪੀ ਹੋਵੇ, ਕਾਂਗਰਸ ਹੋਵੇ, ਉਹਨਾਂ ਦੇ ਹੁਣ ਕਾਂਗਰਸ ਵਾਲਿਆਂ ਦੀ ਗੱਲ ਕਰ ਲਈਏ ਪੰਦਰਾਂ ਦੇ ਸੋਲਾਂ ਹੋ ਜਾਣਗੇ, ਉਹ ਰਹਿਣਾ ਉਹਨਾਂ ਨੇ ਆਪੋਜੀਸ਼ਨ ਦੇ ਵਿੱਚ ਹੀ ਹੈ। ਤੇ ਜਦੋਂ ਰਹਿਣਾ ਆਪੋਜੀਸ਼ਨ ਦੇ ਵਿੱਚ ਹੀ ਹੈ, ਸੋ ਇਹਦਾ ਮਤਲਬ ਇਹ ਹੋਇਆ ਕਿ ਨਾ ਇਸ ਸੀਟ ਦੇ ਨਾਲ ਸਹੀ ਮਾਇਨੇ ਦੇ ਵਿੱਚ ਸਰਕਾਰ ਨੂੰ ਚੱਲਣ ਦੇ ਵਿੱਚ ਨਾ ਆਮ ਆਦਮੀ ਪਾਰਟੀ ਨੂੰ ਫਰਕ ਪੈਂਦਾ, ਨਾ ਕਾਂਗਰਸ ਨੂੰ ਫਰਕ ਪੈਂਦਾ, ਨਾ ਕਾਂਗਰਸ ਨਾ ਬੀਜੇਪੀ ਅਕਾਲੀ ਦਲ ਨੂੰ ਫਰਕ ਪੈਂਦਾ।
ਹਾਂ, ਜੇ ਫਰਕ ਪੈਂਦਾ ਤਾਂ ਉਹ ਲੁਧਿਆਣਾ ਵੈਸਟ ਨੂੰ ਪੈਂਦਾ, ਕਿਉਂਕਿ ਲੁਧਿਆਣਾ ਵੈਸਟ ਨੂੰ ਇੱਕ ਮੌਕਾ ਮਿਲ ਰਿਹਾ ਕਿ ਸਾਡੇ ਵੀਰ ਗੋਗੀ ਜੀ ਦੇ ਚਲਾਣੇ ਤੋਂ ਬਾਅਦ ਉਹ ਆਪਦਾ ਇੱਕ ਨੁਮਾਇੰਦਾ, ਆਪਦਾ ਇੱਕ ਵਕੀਲ ਉਹ ਸਰਕਾਰ ਦੇ ਵਿੱਚ ਪਹੁੰਚਾਵੇ, ਤਾਂ ਕਿ ਜਿਹੜੇ ਜਿੰਨੇ ਬਾਕੀ ਕੰਮ ਲੁਧਿਆਣਾ ਵੈਸਟ ਤੇ ਲੁਧਿਆਣੇ ਦੇ ਰਹਿੰਦੇ ਨੇ, ਉਹ ਸਾਰੇ ਦੇ ਸਾਰੇ ਪਹਿਲ ਦੇ ਆਧਾਰ ਦੇ ਉੱਪਰ ਕਰਾ ਸਕੀਏ। ਸੋ ਇਹਨਾਂ ਹੀ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਮੈਂ ਉਮੀਦ ਆਸ ਕਰਦਾ ਕਿ ਬਹੁਤ ਵੱਡੇ ਮਾਰਕੇ ਤੁਸੀਂ ਆਪਣਾ ਹਿੱਸਾ ਜਿਹੜਾ ਉਹ ਸਰਕਾਰ ਦੇ ਵਿੱਚ ਪਾਓਗੇ। ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਆਪਾਂ ਜੁਆਇਨਿੰਗਸ ਕਰਾਣੀ ਹੈ। ਅਰੋੜਾ ਸਾਹਿਬ, ਪਲੀਜ਼ ਬੈਠ ਜਾਓ ਜੀ। ਹਜੇ ਸਾਬਕਾ ਸੀਐਮ ਦਿੱਲੀ ਅਤੀਸ਼ੀ ਜੀ ਆ ਰਹੇ ਨੇ, ਆਪਣੇ ਵਿੱਚ ਦੋ ਮਿੰਟ ਲੱਗਣੇ ਆ, ਫਿਰ ਮਾਨ ਸਾਹਿਬ ਦੇ ਵਿਚਾਰ ਸੁਣਾਂਗੇ। ਜੁਆਇਨਿੰਗ ਗੁਰਦੀਪ।